दरवाजे पीछे को तो अभी तो मौका मिल गया।
सूरज नहीं होने से और किसी को नुकसान पहुंचा।
इसी जगह पे प्रदीप भी बच गया, प्रदीप भी तो वहां जा रहा था।
ਤਾਂ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ CBI ਦਫ਼ਤਰ ਦੇ ਬਾਹਰ ਹੰਗਾਮਾ ਹੋਇਆ ਹੈ, ਇੱਕ ਹਮਲਾ ਹੁੰਦਾ ਹੈ ASI ਤੇ, ਜੋ ਕਿ ਉਸ ਸਮੇਂ ਡਿਊਟੀ ਤੇ ਤੈਨਾਤ ਸੀ, ਤੇ ਉਸ ਦੇ ਉੱਪਰ ਜੋ ਹਮਲਾ ਕੀਤਾ ਜਾਂਦਾ ਹੈ ਇੱਕ ਸਣਕੀ ਬਦਮਾਸ਼ ਦੇ ਵੱਲੋਂ। ਦੱਸਦੀ ਕਿ ਉਸ ਹਮਲੇ ਦੇ ਵਿੱਚ ਨਾ ਤਾਂ ਉਹ ਚਾਕੂ ਦਾ ਇਸਤੇਮਾਲ ਕਰਦਾ ਹੈ, ਨਾ ਹੀ ਉਹ ਕਿਸੇ ਡੰਡੇ ਦਾ ਇਸਤੇਮਾਲ ਕਰਦਾ ਹੈ, ਨਾ ਹੀ ਕਿਸੇ ਗੋਲੀ ਬੰਦੂਕ ਦਾ ਇਸਤੇਮਾਲ ਕਰਦਾ ਹੈ। ਉਹ ਮਹਾਭਾਰਤ ਤੋਂ ਪ੍ਰੇਰਿਤ ਹੋਇਆ ਜਿਹੜਾ ਨੌਜਵਾਨ ਲੱਗਦਾ ਸੀ ਜਿਸ ਨੇ ਇਹ ਹਮਲਾ ਕੀਤਾ। ਦਰਅਸਲ ਉਸਨੇ ਤੀਰ ਕਮਾਨ ਦੇ ਨਾਲ ਹਮਲਾ ਕੀਤਾ। ਲੋਹੇ ਦੇ ਤੀਰ ਉਸਨੇ ASI ਦੇ ਉੱਪਰ ਦਾਗੇ ਨੇ। ਹਾਲਾਂਕਿ ASI ਜਿਹੜਾ ਜ਼ਖਮੀ ਹੋ ਗਿਆ ਹੈ ਤਾਂ ਉਸਦਾ ਹਸਪਤਾਲ ਦੇ ਵਿੱਚ ਇਲਾਜ ਜਿਹੜਾ ਚੱਲ ਰਿਹਾ ਹੈ, ਹਾਲਤ ਉਸ ਦੀ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਇਹ ਜਿਹੜੀ ਹੈਰਾਨ ਕਰ ਦੇਣ ਵਾਲੀ ਖਬਰ ਹੈ, ਇਹ ਲਖਨਊ ਤੋਂ ਸਾਹਮਣੇ ਆਈ ਹੈ। ਉੱਤਰ ਪ੍ਰਦੇਸ਼ ਦੇ ਲਖਨਊ ਦੇ ਵਿੱਚ CBI ਦਫ਼ਤਰ ਦੇ ਬਾਹਰ ਜਦੋਂ ਹਮਲਾ ਕੀਤਾ ਜਾਂਦਾ ਹੈ, ਇੱਕ ASI ਦੇ ਉੱਪਰ ਤੀਰ ਕਮਾਨ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਪੰਜ ਤੀਰ ਜਿਹੜੇ ਦਰੋਗਾ ਨੂੰ ਜਾ ਕੇ ਲੱਗਦੇ ਨੇ, ਜਿਸ ਦੇ ਕਾਰਨ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਨਾਜ਼ੁਕ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ CBI ਦਫ਼ਤਰ ਦੇ ਬਾਹਰ ਜਿਹੜਾ ਇਹ ਹਮਲਾ ਹੁੰਦਾ ਹੈ ਤੇ ਤੀਰ ਕਮਾਨ ਦੇ ਨਾਲ ਹਮਲਾ ਹੁੰਦਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਲੋਕ ਬੰਦੂਕ, ਗੋਲੀ, ਚਾਕੂ ਦੀ ਵਰਤੋਂ ਕਰਦੇ ਨੇ, ਉੱਥੇ ਹੀ ਅੱਜ ਦੇ ਸਮੇਂ ਦੇ ਵਿੱਚ ਇਹ ਤੀਰ ਕਮਾਨ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ ਹੈ। ਲੋਕ ਕਹਿ ਰਹੇ ਨੇ ਕਿ ਜਿਹੜਾ ਨੌਜਵਾਨ ਸੀ ਉਹ ਮਹਾਭਾਰਤ ਤੋਂ ਪ੍ਰੇਰਿਤ ਲੱਗਦਾ ਸੀ। ਇਸ ਹਮਲੇ ਦੇ ਪਿੱਛੇ ਕੀ ਕਾਰਨ ਹੈ, ਉਹ ਵੀ ਤੁਹਾਨੂੰ ਇਸ ਪੂਰੀ ਖਬਰ ਦੇ ਵਿੱਚ ਦੱਸਾਂਗੇ। ਲੇਕਿਨ ਤੁਹਾਨੂੰ ਦੱਸ ਦਈਏ ਕਿ ਲੋਕਾਂ ਦੇ ਵੱਲੋਂ ਜੋ ਕਮੈਂਟ ਆ ਰਹੇ ਨੇ, ਕੁਝ ਲੋਕ ਕਹਿ ਰਹੇ ਨੇ ਕਿ ਮਹਾਭਾਰਤ ਦਾ ਫੈਨ ਲੱਗਦਾ ਹੈ, ਕੁਝ ਲੋਕ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸੀਰੀਅਲ ਦੇ ਨਾਮ ਲੈ ਕੇ ਉਹਨਾਂ ਦੇ ਬਾਰੇ ਜਿਹੜਾ ਕਿਹਾ ਜਾ ਰਿਹਾ ਹੈ ਕਿ ਇਸ ਦੇ ਫੈਨ ਲੱਗਦਾ ਹੈ, ਜਿਸ ਦੇ ਕਾਰਨ ਅੱਜ ਦੇ ਸਮੇਂ ਦੇ ਵਿੱਚ ਇਹ ਤੀਰ ਕਮਾਨ ਦੇ ਨਾਲ ਹਮਲਾ ਕਰ ਰਿਹਾ ਹੈ। ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ ਤੋਂ ਸ਼ੁੱਕਰਵਾਰ ਨੂੰ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਦੀ ਜਾਣਕਾਰੀ ਸਾਹਮਣੇ ਆਈ ਹੈ। ਇੱਥੇ CBI ਦਫ਼ਤਰ ਦੇ ਵਿੱਚ ਤਾਇਨਾਤ ASI Varinder Singh ਤੇ ਤੀਰ ਕਮਾਨ ਦੇ ਨਾਲ ਹਮਲਾ ਕੀਤਾ ਗਿਆ। ਤੀਰ ਦੇ ਨਾਲ ਜ਼ਖਮੀ ਹੋਏ ASI ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ASI Varinder Singh CBI ਦਫ਼ਤਰ ਦੇ ਵਿੱਚ ਗਾਰਡ ਡਿਊਟੀ ਤੇ ਸਨ ਤੇ ਉਹ ਸ਼ੁੱਕਰਵਾਰ ਨੂੰ ਡਿਊਟੀ ਤੇ ਹੀ ਸੀ। ਇਸ ਦੌਰਾਨ ਕਿਸੇ ਨੇ ਉਸ ਤੇ ਤੀਰ ਕਮਾਨ ਦੇ ਨਾਲ ਹਮਲਾ ਕਰ ਦਿੱਤਾ ਤੇ ਤੀਰ ਉਸ ਦੀ ਛਾਤੀ ਦੇ ਵਿੱਚ ਲੱਗਿਆ, ਜਿਸ ਦੇ ਨਾਲ ਉਹ ਜ਼ਖਮੀ ਹੋ ਗਏ। ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ। ਜ਼ਖਮੀ ASI Varinder ਦਾ ਇਲਾਜ ਸਿਵਲ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। CBI ਦੇ ASI ਦੀ ਸ਼ਿਕਾਇਤ ਤੇ ਹਜ਼ਰਤਗੰਜ ਪੁਲਿਸ ਸਟੇਸ਼ਨ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ। ASI Varinder Singh Lucknow CBI ਦਫ਼ਤਰ ਦੇ ਵਿੱਚ ਗਾਰਡ ਦੇ ਵਜੋਂ ਤਾਇਨਾਤ ਸੀ। ਇਸ ਘਟਨਾ ਸੰਬੰਧੀ ਪੁਲਿਸ ਦੇ ਵੱਲੋਂ ਜਾਰੀ ਪ੍ਰੈਸ ਨੋਟ ਦੇ ਵਿੱਚ ਕਿਹਾ ਗਿਆ ਹੈ ਕਿ 23 ਮਈ ਨੂੰ ਸਵੇਰੇ ਲਗਭਗ 11:15 ਮਿੰਟ ਤੇ ਸਥਾਨਕ ਪੁਲਿਸ ਸਟੇਸ਼ਨ ਨੂੰ ਸੂਚਨਾ ਮਿਲੀ ਕਿ ਲਖਨਊ CBI ਦਫ਼ਤਰ ਦੇ ਵਿੱਚ ਕਿਸੇ ਨੇ ਤੀਰ ਕਮਾਨ ਦੇ ਨਾਲ ਹਮਲਾ ਕੀਤਾ ਹੈ। ਇਹ ਸੂਚਨਾ ਮਿਲਦੇ ਹੀ ਸਥਾਨਕ ਪੁਲਿਸ ਤੁਰੰਤ ਮੌਕੇ ਤੇ ਪਹੁੰਚ ਗਈ ਅਤੇ ਜਾਣਕਾਰੀ ਇਕੱਠੀ ਕੀਤੀ ਗਈ। ਪਤਾ ਲੱਗਾ ਕਿ ਲਖਨਊ CBI ਦਫ਼ਤਰ ਦੇ ਵਿੱਚ ਗਾਰਡ ਡਿਊਟੀ ਤੇ ਤਾਇਨਾਤ ਸਨ ਤੇ ASI Varinder Singh ਤੇ ਤੀਰ ਕਮਾਨ ਦੇ ਨਾਲ ਹਮਲਾ ਕੀਤਾ ਗਿਆ ਸੀ, ਜਿਸ ਦੇ ਕਾਰਨ ਉਹ ਜ਼ਖਮੀ ਹੋ ਜਾਂਦੇ ਨੇ। ਮੁਲਜ਼ਮ ਪੁਲਿਸ ਹਿਰਾਸਤ ਦੇ ਵਿੱਚ ਹੈ, ਪੁੱਛਗਿੱਛ ਜਾਰੀ ਹੈ। ASI ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਇਸ ਜਾਣਕਾਰੀ ਦੇ ਆਧਾਰ ਤੇ ਹਜ਼ਰਤਗੰਜ ਪੁਲਿਸ ਸਟੇਸ਼ਨ ਦੇ ਵਿੱਚ ਮਿਲੀ ਸ਼ਿਕਾਇਤ ਦੇ ਆਧਾਰ ਤੇ ਸੰਬੰਧਿਤ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਦੋਸ਼ੀ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ, ਹੋਰ ਜ਼ਰੂਰੀ ਕਾਨੂੰਨੀ ਕਾਰਵਾਈਆਂ ਚੱਲ ਰਹੀਆਂ ਨੇ। ਤੇ ਉੱਥੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਐਂਟਰੀ ਨਾ ਕਰਨ ਦੇ ਕਾਰਨ ਜਿਹੜਾ ਕਿ ਉਸ ਨੂੰ ਐਂਟਰੀ ਨਹੀਂ ਕਰਨ ਦਿੱਤੀ ਜਾ ਰਹੀ ਸੀ CBI ਦਫ਼ਤਰ ਦੇ ਵਿੱਚ, ਜਿਸ ਦੇ ਕਾਰਨ ਉਸਨੇ ਤੀਰ ਕਮਾਨ ਦੇ ਨਾਲ ਹਮਲਾ ਕਰ ਦਿੱਤਾ। ਤੇ ਹੁਣ ਸੋਚਣ ਵਾਲੀ ਇਹ ਗੱਲ ਹੈ ਕਿ ਜੇਕਰ ਐਂਟਰੀ ਨਹੀਂ ਕਰਨ ਦਿੱਤੀ ਤਾਂ ਕੀ ਉਸਨੇ ਪਹਿਲਾਂ ਤੋਂ ਹੀ ਸਾਰੀ ਪਲੈਨਿੰਗ ਕੀਤੀ ਹੋਈ ਸੀ ਜਾਂ ਫਿਰ ਉਹ ਤੀਰ ਕਮਾਨ ਆਪਣੇ ਨਾਲ ਰੱਖਦਾ ਸੀ? ਕਿਉਂਕਿ ਜੋ ਵੀ ਤੀਰ ਕਮਾਨ ਦੇ ਨਾਲ ਇਹ ਅਟੈਕ ਹੋਇਆ, ਹਮਲਾ ਹੋਇਆ ਹੈ, ਇਸ ਦੀ ਜਿਹੜੀ ਪਲੈਨਿੰਗ ਉਹ ਪਹਿਲਾਂ ਤੋਂ ਹੀ ਕੀਤੀ ਗਈ ਹੋਵੇਗੀ। ਤਾਂ ਹੁਣ ਇਹ ਨਹੀਂ ਕਿਹਾ ਜਾ ਸਕਦਾ ਕਿ ਅਚਾਨਕ ਜਿਹੜਾ ਇਹ ਹਮਲਾ ਕੀਤਾ ਗਿਆ, ਕਿਉਂਕਿ ਅਚਾਨਕ ਜੇਕਰ ਦੇਖਿਆ ਜਾਵੇ ਤਾਂ ਬੰਦੇ ਕੋਲ ਤੀਰ ਕਮਾਨ ਨਹੀਂ ਹੁੰਦਾ, ਉਹ ਵੀ ਅੱਜ ਦੇ ਸਮੇਂ ਦੇ ਵਿੱਚ।